ਠੀਕ ਆ, ਤੈਨੂੰ ਇੱਥੇ ਮਾਰਦੇ ਨਾ ਤੇਰੇ ਇੱਥੇ, ਉੱਥੇ ਕੋਈ ਨਹੀਂ ਮਾਰਦਾ। ਚੱਲ ਆਪਾਂ ਤੈਨੂੰ ਵਧੀਆ ਜਗ੍ਹਾ ਤੇ ਲੈ ਕੇ ਚੱਲਦੇ ਆ, ਠੀਕ ਆ? ਉੱਥੇ ਰਿਹਾ ਕਰ ਤੂੰ ਆਪਣੇ ਕੋਲੇ, ਨਾਲੇ ਮੇਰੇ ਧਿਆਨ 'ਚ ਰਿਹਾ ਕਰਨਗੇ, ਨਾਲੇ ਦੀਪੇ ਦੇ ਧਿਆਨ 'ਚ ਰਿਹਾ ਕਰਨਗੇ ਤੇਰੇ ਬੱਚੇ। ਫਿਰ ਆਪਾਂ ਕਿਤੇ ਵੇਖ ਲਾਂਗੇ ਜੋ ਵੱਡੇ ਹੋ ਗਏ। ਹੈਂ, ਆਈ ਉਧਰ ਹੀ ਕੱਟ ਲਓ ਬਈ, ਰੇੜੀ ਬੰਨੀ ਉਹ ਜਾਂ ਉੱਤੋਂ ਦੀ ਐਂ ਘੁਮਾ ਕੇ ਲਾ ਲਓ।
ਉਧਰ ਹੀ ਕੱਟ ਲਓ। ਬਾ ਕੋਣੇ ਯਾਰ,
ਹਾਂ
ਪਹਿਲਾਂ ਮੈਂ ਬਾਹਰ ਨਿਕਲ ਗਿਆ।
ਹਾਂ, ਨਿਕਲ ਜਾ ਲੱਭੇ, ਇੱਧਰਲੀ ਬਾਰੀ ਖੋਲ ਦੂੰ।
ਲਓ
ਬਸ ਬਸ ਬਸ,
ਆਇਆ ਜੁਗਨੀ, ਆਇਆ ਬਸ, ਆਇਆ ਆਇਆ
ਜੂਰੀ ਚੱਲ ਬਾਹਰ, ਚੱਲ ਬਾਹਰ ਚੱਲ। ਇਹਨੂੰ ਬਈ ਅਸੀਂ ਡੌਗ ਨੂੰ ਬੜੀ ਮੁਸ਼ਕਲ ਨਾਲ ਬਚਾਇਆ ਸੀਗਾ।
ਜੁਗਨੀ, ਬਾਹਰ ਆ ਬੇਟਾ,
ਚੱਲ ਚੱਲ।
ਬਾਹਰ ਚੱਲ।
ਬਾਹਰ
ਇਹਨੂੰ ਸ਼ਾਇਦ ਭੈਣ ਭਰਾਵਾਂ ਨੇ ਦੇਖਿਆ ਹੋਵੇ ਇਹਨੂੰ, ਬਹੁਤ ਸਾਰੇ ਭੈਣ ਭਰਾ ਇਹਨੂੰ ਜਾਣਦੇ ਵੀ ਹੋਣਗੇ ਜੁਗਨੀ ਨੂੰ। ਚੱਲ ਬਾਹਰ, ਥੱਲੇ ਉਤਰ, ਥੱਲੇ ਉਤਰ।
ਆ ਜਾ ਜੁਗਨੀ, ਦਸ ਆਇਆ
ਆ ਵੇ, ਆ ਵੇ ਮੇਰੇ ਕੋਲੇ ਆ ਬੱਚੇ,
ਆਇਆ।
ਮਾਰਾ ਮਾਈ
ਉੱਥੇ ਲੈ ਚੱਲ, ਉੱਥੇ ਦੇ ਥਾਂ ਕਿੰਨਾ ਗਾ, ਉੱਥੇ ਬਾਹਰ ਬੰਦ ਕਰ।
ਉਹ ਪਰੇ ਜਾ।
ਤੇਰੀ ਬਾਤ
ਇਧਰ ਆਇਆ, ਇਧਰ
ਹੈਲੋ,
ਆ। ਮੇਰੀ ਗੱਲ ਸੁਣ, ਚੱਲ ਲਿਖਾ ਲਿਖਾਈ ਹੋਈ ਕਿ ਨਹੀਂ ਮਾੜੀ ਮੋਟੀ ਇੱਥੇ ਕੱਢ ਦੇ
ਤੇ ਬਈ ਇੱਥੇ ਇੱਕ ਬਣਾਉਣਾ ਜਗ੍ਹਾ ਇਹਨਾਂ ਦੀ।
ਆ ਯਾਰ, ਗੋਲੇ ਗਲਤ ਭਰਤਾ ਯਾਰ, ਗਲਤ ਭਰ।
ਹਾਂ,
ਆ ਤਾਂ ਕਦੋਂ ਵੀ ਇਹਦੇ ਥੱਲੇ ਨਾ ਰੱਖ।
ਨਹੀਂ ਨਹੀਂ, ਇਹ ਡਿੱਗਦਾ ਨਹੀਂ ਹੈਗਾ ਗਾ।
ਇਹ ਨਹੀਂ ਡਿੱਗਦਾਗਾ, ਇਹ ਤਾਂ ਬੜਾ ਡੂੰਘਾ ਸੀ।
ਇਹ ਪਤਾ ਕੀ ਹੈ, ਮਿੱਟੀ ਮਿੱਟੀ ਆਪਾਂ ਸਟਾਤੀ ਨਾ, ਹੁਣ ਇੱਥੇ ਕੋਈ ਸਾਧਨ ਨਹੀਂ ਚੜਾਉਂਦਾ ਇੱਥੇ।
ਫਿਰ ਮਿੱਟੀ ਦੇ ਤੇ ਕੱਢ ਦੇ, ਕਈ ਹੈ ਨਹੀਂ ਯਾਰ ਇੱਥੇ।
ਆਪਾਂ ਤੁਹਾਨੂੰ ਤਾਂ ਹੈ
ਰੱਖਣਾ ਹੀ ਨਹੀਂ ਇਹਨੇ, ਰੱਖਣਾ ਹੀ ਨਹੀਂ ਆਪ ਨੇ।
ਨਹੀਂ
ਇਹਨੂੰ ਆਪ ਨੂੰ ਸਹੀ ਲੱਗੂਗਾ, ਕੋਈ ਵਧੀਆ ਥਾਂ ਹੋਵੇ, ਆਪ ਨੂੰ ਵੀ ਸਹੀ ਲੱਗੂਗਾ ਇਹਨੂੰ।
ਬਈ, ਫਿਰ ਉੱਥੇ ਜਗ੍ਹਾ ਹੀ ਬੜੀ ਗਲਤ ਹੈ, ਉੱਥੇ ਤਾਂ ਮਾਰ, ਉੱਥੇ ਤਾਂ ਆ ਵੀ ਡੁੱਬ ਕੇ ਮਰ ਜਾਣਗੇ।
ਇੱਥੇ ਮਿੱਟੀ ਪਾਉਂਦੇ ਆ।
ਉਹ ਇੱਥੇ ਸੁਰੰਗ ਜੀ ਬਣਾਤੀ ਨਾ ਬਈ, ਤੇ ਹਨੇਰੇ 'ਚ ਹੀ ਰਹਿਣਾ ਇਹਨਾਂ, ਮੈਨੂੰ ਪਤਾ ਬੱਚੇ ਨੂੰ ਹਨੇਰੇ 'ਚ ਰੱਖੂਗੀ ਇਹ।
ਹਾਂ
ਕਈ ਯਾਰ ਮੰਗਾਓ ਨਾ ਕਿਸੇ ਤੋਂ, ਕਈ ਹੈਗੀ ਇੱਥੇ।
ਬਈ ਤੁਸੀਂ ਫੜ ਲਓ ਮੋਟਰਸਾਈਕਲ ਲੈ ਜਾਓ ਬਈ। ਯਾਰ ਪਾਣੀ ਦੀ ਟੈਂਕੀ ਭਰ ਦੇ ਮੈਨੂੰ ਕੋਈ ਜਾਣਾ।
ਪਾਣੀ ਦਿਓ ਯਾਰ।
ਬਈ ਆਹ ਬੱਚੇ ਮਸਾਂ ਬੜੀ ਮੁਸ਼ਕਲ ਨਾਲ ਬਚਾਏ ਆ ਭਰਾਵੋ, ਤੇ ਆਪਾਂ ਸੇਵਾ ਕਰਦੇ ਆ ਬੇਜ਼ਬਾਨਾਂ ਦੀ। ਆਵਾਜ਼ ਬਈ ਸਹੀ ਆ ਰਹੀ ਹੈ ਤਾਂ ਦੱਸ ਦਿਓ ਜੇ। ਤੇ ਬੜੀ ਮੁਸ਼ਕਲ ਨਾਲ ਇਹਨਾਂ ਨੂੰ ਬੱਚਿਆਂ ਨੂੰ ਬਚਾਇਆ, ਇਹਨੇ ਬੱਚੇ ਆਪਦੇ ਮਾਰਨੇ ਆ, ਜਗ੍ਹਾ ਤੇ ਡੁੱਬਦੇ ਬੱਚੇ।
ਤੂੰ ਮਾੜਾ ਮਾੜਾ ਪੁੱਛ ਤਾਂ ਲੈਣਾ ਮੈਨੂੰ ਭੈਣ ਪਾਣੀ ਕਿੱਥੇ ਆ?
ਤੇ ਆ ਬੱਚਿਆਂ ਸਾਨੂੰ ਜੋ ਪਤਾ ਲੱਗਿਆ ਬੜੀ ਮੁਸ਼ਕਲ ਨਾਲ ਨਹਿਰ ਬ੍ਰਿਜ ਆ ਸਾਡੇ ਆਣਾ। ਬਾਈ ਆਪਾਂ ਬੱਚੇ ਕੱਢ ਲਿਆਂਦੇ ਨਹਿਰ ਚੋਂ।
ਨਹਿਰ ਚੋਂ ਕੱਢਿਆ।
ਤੇ
ਹੂੰ, ਸਹੀ ਕੰਮ ਕੀਤਾ ਦੀਪੇ। ਕੀ ਕਹਿੰਦਾ ਜੀ?
ਮੈਂ ਕਿਹਾ ਬੱਚੇ ਕੱਢ ਲੈ ਬਾਈ, ਫੇਕ ਕਿਉਂ ਮੈਨੂੰ ਲੱਗਦਾ ਚੰਗਾ ਨਹੀਂ ਲੱਗਦਾ ਉਹਨੂੰ ਹਨਾ। ਨਹੀਂ ਨਹੀਂ, ਕੁਛ ਨਹੀਂ ਆਂਦੇ ਪੁੱਤ, ਬਹਿ ਜਾ ਇੱਥੇ, ਆਪਾਂ ਬੈਠੇ। ਹੋਵੇ ਤੇਰਾ ਘਰ ਬਣੀ ਜਾਂਦਾ, ਸੋਹਣਾ ਘਰ ਬਣਾ ਕੇ ਦੇਣਾ ਤੈਨੂੰ, ਠੀਕ ਹੈ? ਇੱਥੇ ਲੈ ਕੇ ਬੈਠੀ ਰਹੀ ਬੱਚੇ ਤੂੰ। ਇੱਥੇ ਨਾ ਪਾਣੀ ਆਵੇ, ਬਸ ਪਾਣੀ ਨਾ ਆਵੇ ਇਹਦੇ ਕੋਲੇ, ਮੀਂਹ ਮੂੰਹ ਦਾ ਉਹ ਜਿਹਾ ਜੁਗਾੜ ਕਰ ਦਿਓ ਉਹਨੂੰ, ਜਮਾਂ ਬੰਦ ਕਰ ਦਿਓ।
ਹੁਣ ਪੱਟੀ ਨਾ ਡੂੰਘਾ ਨਾ ਪੱਟੀ, ਥੱਲੇ ਪੱਥਰ ਆ। ਨਹੀਂ ਕੋਈ ਨਹੀਂ ਆਂਦਾ, ਕੋਈ ਕੋਈ ਨਹੀਂ ਕੁਛ ਕਰਦਾ ਨਾ, ਵੱਢ ਨਾ ਤੂੰ। ਮੈਂ ਬਈ ਜਿਹੜੇ ਭਰਾ ਨੇ ਪੁੱਛਿਆ ਸੀ, ਇੱਕ ਦਾ ਕਮੈਂਟ ਆਇਆ ਸੀ ਵੀ ਕੀ ਹੋ ਗਿਆ। ਇਹ ਨਾ ਬਈ ਨਹਿਰ 'ਚ ਬੱਚੇ ਡੁੱਬ ਗਏ ਦੇ, ਛੇ ਬੱਚੇ ਡੁੱਬ ਕੇ ਮਰ ਗਏ ਆ ਤੇ ਦੋ ਅਸੀਂ ਕੱਢ ਲਿਆਂਦੇ ਆ, ਬੜੀ ਮੁਸ਼ਕਲ ਨਾਲ ਬਚਾਏ ਤਾਂ ਵੈਸੇ, ਪਰ ਬਚਾ ਲਏ ਆ।
ਪਾ ਲੈ ਹੋਰ।
ਚੱਲ ਲੈ ਹੁਣ ਬਿਠਾ ਲੈ ਇੱਥੇ, ਠੀਕ ਆ? ਹੁਣ ਇੱਥੇ ਕੋਈ ਨਹੀਂ ਕੁਛ ਕਹਿੰਦਾ ਗਾ, ਠੀਕ ਆ? ਓਕੇ, ਉੱਤੇ ਨਾ ਬੈਠ ਪੁੱਤ ਬੱਚਿਆਂ ਦੇ।
ਆਈ
ਆਪੇ ਕਰ ਲੂ, ਆਪੇ ਕਰ।
ਹੈਂ
ਇਸ ਤਰ੍ਹਾਂ ਤਾਂ ਫਿਰ ਹੋਊਗੀ, ਇਸ ਤਰ੍ਹਾਂ ਤੇ ਵੀ ਹੋਊਗੀ,
ਨਹੀਂ ਨਹੀਂ, ਇਸ ਤਰ੍ਹਾਂ ਤਾਂ ਨਹੀਂ ਹੋਏ ਲਾਈਵ, ਇਸ ਤਰ੍ਹਾਂ ਨਹੀਂ ਹੋਏ, ਗਲਤ ਹੋ ਗਿਆ।
ਹੁੰਦੀ ਹੈ ਕਿ ਨਹੀਂ?
ਚੱਲ ਕੋਈ ਨਹੀਂ, ਕੋਈ ਨਾ, ਚੱਲ ਹੁਣ ਤਾਂ ਸਾਰਾ ਕੰਮ ਹੋ ਗਿਆ।
ਚੱਲ ਕੋਈ ਨਾ।
ਤੇ ਨਹਿਰ 'ਚ ਡੁੱਬ ਗਏ ਸੀਗੇ, ਛੇ ਬੱਚੇ ਮਰ ਗਏ ਨਹਿਰ 'ਚ ਡੁੱਬ ਕੇ, ਤੇ ਆ ਦੋ ਬੱਚੇ ਅਸੀਂ ਬਚਾ ਲਿਆਂਦੇ ਆ। ਗਰਮੀ ਬੜੀ ਹੈ, ਲਿਬੜ ਕੇ ਸਾਰੇ ਥੱਲੇ ਲੰਮਾ ਪੈ ਪੈ ਕੇ ਵੜਿਆ, ਬ੍ਰਿਜ ਬਣਿਆ ਤੇ ਉਹ ਗਾਡਰ ਲੱਗੇ ਨਾ ਥੱਲੇ, ਸਿੱਧਾ ਸਿੱਧਾ ਜਾਇਆ ਨਹੀਂ ਜਾਂਦਾ, ਜਮਾ ਪੁਲ ਦੇ ਸੈਂਟਰ 'ਚ ਸੀ ਥੱਲੇ।
ਪੁੱਲ ਦੇ ਥੱਲੇ ਸੀ ਜਮਾ ਸੈਂਟਰ
ਜੀਵ ਜੀਵ ਤਾਂ ਮੇਰੀ ਵੀ ਨਿਕਲ ਗਈ, ਔਰ ਸਾਰਿਆਂ ਦੀ ਨਿਕਲ ਗਈ, ਬੜੀ ਮੁਸ਼ਕਲ ਨਾਲ ਕੱਢ ਕੇ ਲਿਆਏ।
ਜੀ ਸਾਰਿਆਂ ਦੀ। ਆ ਵੇ ਇੱਕ ਉਹ ਬਾਈ ਦੀ ਦੀਪਾ ਦੀ ਖੜਾ ਹੁੰਦਾ।
ਇੱਕ ਉਹ ਬਾਈ ਬੈਠਾ ਕਮਲਦੀਪ, ਉਹ ਵਿਚਾਰਾ ਭੁੱਲਰ ਵਾਲੇ ਤੋਂ ਆਇਆ ਗੱਡੀ ਲੈ ਕੇ ਸਪੈਸ਼ਲ, ਤੇ ਗੱਡੀ 'ਚ ਬਿਠਾ ਕੇ ਲਿਆਂਦੀ ਆ।
ਹਾਂ ਹੂੰ।
ਆਹ ਵੇ ਹੁਣ ਇੱਥੇ ਮਾਰੋ ਲੇਟੇ, ਵੇਖ ਇੱਧਰ ਵਿਖਾਈ ਮੜਾ ਠੰਡੇ ਜਗ੍ਹਾ ਤੇ ਦੁੱਧ ਦੁੱਧ ਪਿਆ। ਹੁਣ ਇਹਨਾਂ ਨੂੰ ਫਿਰ ਤੈਨੂੰ ਅਸੀਂ ਰੋਟੀ ਰੋਟੀ ਦਾ ਅਸੀਂ ਕਰ ਕਰ ਲਾ,
ਦੂਜਾ ਕਿੱਥੇ ਆਏ?
ਦੂਜਾ ਉਹ ਸੀ।
ਇੱਧਰ ਕਰ ਲਾ, ਇਹ ਦੁੱਧ ਪਿਆ ਚੰਗਾ ਹੁਣ ਇਹਨਾਂ ਨੂੰ। ਕਾਹ ਫਿਰਦਾ ਇਹ ਵੀ ਧਿਆਨ ਰੱਖੂਗਾ, ਤੇ ਆਪਣੀ ਤਾਂ ਰੇਹੜੀ ਕੋਲੇ ਆ ਹਨਾ, ਚੱਲ ਬਾਈ ਚਾਂਸ ਆਪਣੇ ਤੋਂ ਕਿਤੇ ਨਾ ਆਇਆ ਜਾਇਆ ਕਰੂਗਾ ਤੇ ਦੀਪਾ ਧਿਆਨ ਰੱਖ ਲਿਆ ਕਰੂਗਾ। ਤੇ ਬਾਕੀ ਲਾਈਵ ਆਪਾਂ ਹੈਗੇ ਆ ਹਜੇ, ਲਾਈਵ ਨਹੀਂ ਬੰਦ ਕਰ ਦੇਗੇ, ਲਾਈਵ ਤੁਹਾਨੂੰ ਬਾਕੀ ਦਿਖਾਉਣੇ ਆ ਆਪਾਂ। ਸੇਵਾ ਕਰਦੇ ਆ ਬਈ ਆਪਾਂ ਬੇਜ਼ਬਾਨਾਂ ਦੀ। ਸਾਰੇ ਜਣੇ ਚੈਨਲ ਸਬਸਕ੍ਰਾਈਬ ਕਰ ਲਓ ਭੈਣ ਭਰਾਵਾਂ ਨੂੰ। ਪੁਰਾਣੀ ਤੇ ਵੀਡੀਓ ਪਾਵਾਂਗੇ ਅਸੀਂ YouTube ਤੇ, Instagram ਤੇ ਵੀ ਪਾਵਾਂਗੇ, ਤੇ ਉਹ ਤੁਸੀਂ ਪਛਾਣ 'ਚ ਨਹੀਂ ਆਉਣੀ ਤੁਹਾਡੇ ਵੀ। ਜਮਾਂ ਜਾਂਦੇ ਸੀ ਝੜ ਝੜ ਕੇ, ਤੇ ਵਾਲ ਇਹਦੇ ਬਈ ਇੱਕ ਵੀ ਹੈ ਨਹੀਂ ਸੀ ਪਿੰਡੇ ਤੇ, ਆਹ ਨੱਕ 'ਚ ਕੀੜੇ ਪਏ ਸੀ ਇਹਦੇ, ਤੇ ਡਿੱਗੀ ਪਈ ਸੀਗੀ ਵੀ ਆ। ਤਾਂ ਉਹ ਸਾਨੂੰ ਉੱਥੋਂ ਗੋਲੀ ਮਿਲੀ ਨੀ ਗੀ, ਤੇ ਜਦੋਂ ਗੋਲੀ ਨਹੀਂ ਮਿਲੀ ਬਈ ਫਿਰ ਉਹ ਕਹਿੰਦਾ ਵੀ ਇੱਕ ਸਾਢੇ ਸੱਤ ਸੌ ਦੀ ਗੋਲੀ ਆਉਂਦੀ ਆ, ਸੱਤ ਸੌ ਅੱਸੀ ਰੁਪਈਆਂ ਦੀ ਇੱਕ ਗੋਲੀ ਆਊਗੀ, ਤੇ ਕਹਿੰਦਾ ਉਹ ਲਿਆ ਕੇ ਲਿਜਾ ਕੇ ਪਾ ਕੇ ਤੁਸੀਂ ਦੇਖੋ। ਇੱਕ ਉਹਨੇ ਲੋਸ਼, ਮਨ ਦੁਖੀ ਹੁੰਦਾ ਬੰਦੇ ਦਾ।
ਹੋਰ ਜੀ ਮੈਂ ਆ ਗਿਆ।
ਹੈਂ ਕਿੱਧਰ ਜਾਣਾ? ਚੰਗਾ ਜਾ। ਤਾਂ ਮਨ ਬਈ ਦੁਖੀ ਹੁੰਦਾ, ਤੁਹਾਨੂੰ ਵੀ ਪਤਾ ਇਸ ਗੱਲ ਦਾ, ਸਮਝ ਸਕਦੇ ਹੋ ਤੁਸੀਂ। ਬਾਕੀ ਆਪਣੀ ਅਟੈਚਮੈਂਟ ਬੇਜ਼ਬਾਨਾਂ ਨਾਲ, ਜਾਨਵਰਾਂ ਨਾਲ, ਤੇ ਬੜਾ ਅੱਜ ਸਵੇਰ ਦਾ ਬਸ ਨਾ ਕੁਝ ਨਹੀਂ ਚੰਗਾ ਲੱਗ ਰਿਹਾ ਵੀ। ਮੈਨੂੰ ਆਇਆ ਸੀ ਭੁੱਲਰ ਵਾਲੇ, ਉਹ ਵਿਚਾਰਾ ਉਹ ਆਇਆ ਗੱਡੀ ਲੈ ਕੇ, ਫਿਰ ਆਹ ਬਾਈ ਨੂੰ ਫੋਨ ਕੀਤਾ ਆਕਾਸ਼ ਨੂੰ, ਤੇ ਇਹ ਆਇਆ ਕਹਿੰਦਾ ਵੀ ਚੱਲ ਕੋਈ ਨਹੀਂ ਆਪਾਂ ਕੱਢਦੇ ਆਂ। ਤੇ ਚਲੋ ਮਦਦ ਬੰਦੇ ਦਾ ਬੰਦੇ ਨੂੰ ਸਹਾਰਾ ਬਹੁਤ ਹੁੰਦਾ ਜੀ, ਕੱਲਾ ਜਾਣਾ ਤਾਂ ਉਹ।